ਪੰਚਾਇਤੀ ਚੋਣਾਂ ਨੂੰ ਲੈ ਕੇ ਚਾਰੇ ਪਾਸੇ ਹਾਹਾਕਾਰ ਮਚੀ ਹੋਈ ਆ। ਉੱਥੇ ਜ਼ਿਲ੍ਹਾ ਪੰਚਾਇਤ ਦੇ ਵਿੱਚ ਭਾਜਪਾ ਦੀ ਜਿਹੜੀ ਕਿ ਮੀਟਿੰਗ ਹੋ ਰਹੀ ਸੀ, ਤਾਂ ਇਸ ਦੌਰਾਨ ਜਿਹੜੇ ਬੀਜੇਪੀ ਦੇ ਵਰਕਰ ਨੇ ਉਹਨਾਂ ਦਾ ਹੰਗਾਮਾ ਹੋਇਆ ਤੇ ਆਪਦੇ ਵਿੱਚ ਉਲਝਦੇ ਨਜ਼ਰ ਆਏ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਦੇਖਿਆ ਜਾ ਰਿਹਾ ਹੈ ਕਿ ਅੱਜ ਕੱਲ੍ਹ ਤਾਂ ਸਿਆਸੀ ਲੀਡਰ ਵੀ ਕਾਫੀ ਗਰਮਾਏ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਮੀਟਿੰਗ ਦੇ ਦੌਰਾਨ ਹੰਗਾਮੇ ਜਿਹੜੇ ਕਿ ਕੀਤੇ ਜਾ ਰਹੇ ਨੇ। Bureau report.